Westjet ਆਪਣੇ ਮਕੈਨਿਕ ਯੂਨੀਅਨ ਦੁਆਰਾ ਸੰਭਾਵਤ ਹੜਤਾਲ ਤੋਂ ਪਹਿਲਾਂ ਉਡਾਨਾਂ ਨੂੰ ਰੱਦ ਕਰ ਰਿਹਾ ਹੈ। ਕੈਲਗਰੀ ਆਧਾਰਿਤ ਏਅਰਲਾਈਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਨੇ ਉਹਨਾਂ ਨੂੰ ਹੜਤਾਲ ਦੀ ਕਾਰਵਾਈ ਦਾ ਇੱਕ ਹੋਰ ਨੋਟਿਸ ਦਿੱਤਾ ਹੈ। Westjet ਦਾ ਕਹਿਣਾ ਹੈ ਕਿ ਨਤੀਜੇ ਵਜੋਂ ਉਹਨਾਂ ਨੇ ਵੀਰਵਾਰ ਤੇ ਸ਼ੁੱਕਰਵਾਰ ਦਰਮਿਆਨ ਪੱਚੀ ਉਡਾਨਾਂ ਨੂੰ ਪਹਿਲਾਂ ਰੱਦ ਕਰ ਦਿੱਤਾ ਹੈ, ਜਿਸ ਦੇ ਨਾਲ ਲਗਭਗ ਤਿੰਨ ਹਜ਼ਾਰ ਤਿੰਨ ਸੌ ਗਾਹਕ ਪ੍ਰਭਾਵਿਤ ਹੋਏ ਨੇ। ਇਹ ਉਦੋਂ ਆਇਆ ਹੈ ਜਦੋਂ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ Westjet ਤੇ ਆਪਣੀ ਗੱਲਬਾਤ ਨੂੰ ਸੂਚਿਤ ਕੀਤੇ ਬਿਨਾਂ ਮੁਕੱਦਮਾ ਕਰਨ ਦਾ ਦੋਸ਼ ਲਗਾ ਰਹੀ ਹੈ, ਜੋ ਇੱਕ ਨਵੇਂ ਸਮੂਹਿਕ ਸੌਦੇਬਾਜ਼ੀ ਦੇ ਲਈ ਏਅਰਲਾਈਨ ਦੇ ਨਾਲ ਕੰਮ ਕਰ ਰਹੇ ਨੇ। ਯੂਨੀਅਨ ਦਾ ਕਹਿਣਾ ਹੈ ਕਿ ਹੜਤਾਲ ਤੇ ਯਾਤਰੀਆਂ ਨੂੰ ਖਤਰੇ ਵਿੱਚ ਪਾਉਣ ਬਾਰੇ Westjet ਦਾ ਬਿਆਨ ਭੜਕਾਊ ਹੈ ਤੇ Westjet ਨੂੰ ਯੂਨੀਅਨ ਦੇ ਪ੍ਰਤੀਨਿਧਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਵਧੇਰੇ ਖਰਚ ਕਰਨ ਦੀ ਅਪੀਲ ਕਰ ਰਿਹਾ ਹੈ। ਯੂਨੀਅਨ ਦੇ ਮੈਂਬਰਾਂ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਇੱਕ ਅਸਥਾਈ ਸੌਦੇ ਨੂੰ ਰੱਦ ਕਰਨ ਲਈ ਭਾਰੀ ਵੋਟਾਂ ਪਾਈਆਂ ਤੇ ਵੈਬਸਾਈਟ ਦਾ ਵਿਰੋਧ ਵੀ ਕੀਤਾ। Canada revenue agency C R A ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੇ ਲਈ ਤਿਆਰ ਹੈ ਜਿਨ੍ਹਾਂ ਨੇ ਗਲਤੀ ਦੇ ਨਾਲ ਮਹਾਮਾਰੀ ਦੇ ਲਾਭਾਂ ਨੂੰ ਸਵੀਕਾਰ ਕਰ ਲਿਆ ਹੈ, ਪਰ ਸਰਕਾਰ ਨੂੰ ਵਾਪਸ ਭੁਗਤਾਨ ਕਰਨ ਦੇ ਲਈ ਵਿੱਤੀ ਤੌਰ ਤੇ ਸਮਰੱਥ ਨੇ। C R A ਦੁਆਰਾ ਜਾਰੀ ਬਿਆਨ ਅਨੁਸਾਰ ਜਿਨ੍ਹਾਂ ਵਿਅਕਤੀਆਂ ਨੇ ਜਵਾਬ ਨਹੀਂ ਦਿੱਤਾ ਜਾਂ ਸਹਿਯੋਗ ਨਹੀਂ ਦਿੱਤਾ ਤੇ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਰੱਖਣ ਲਈ ਦ੍ਰਿੜ ਸੰਕਲਪ ਲਿਆ ਹੈ, ਉਹਨਾਂ ਨੂੰ ਅਗਲੇ ਮਹੀਨੇ ਕਾਨੂੰਨੀ ਚੇਤਾਵਨੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। C R A ਨੇ ਕਿਹਾ ਹੈ ਕਿ ਗਲਤ ਲਾਭਾਂ ਨੂੰ ਮੁੜ ਪ੍ਰਾਪਤ ਕਰਨ ਦੀਆਂ ਕੋਸ਼ਿਸ਼ਾਂ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋ ਗਈਆਂ ਤੇ ਦੋ ਹਜ਼ਾਰ ਪੱਚੀ ਤੱਕ ਇਹ ਜਾਰੀ ਰਹਿਣਗੀਆਂ। ਕੈਨੇਡਾ ਰੈਵਨਿਊ ਏਜੰਸੀ ਮਹਾਮਾਰੀ ਸੰਬੰਧਿਤ ਲਾਭਾਂ ਦੇ ਵਾਧੂ ਭੁਗਤਾਨਾਂ ਨੂੰ ਮੁੜ ਪ੍ਰਾਪਤ ਕਰਨ ਲਈ ਯਤਨ ਤੇਜ਼ ਕਰ ਰਹੀ ਹੈ। ਕੈਨੇਡਾ ਰਿਕਵਰੀ ਬੈਨੀਫਿਟ ਤੇ Canada worker lockdown benefit ਜੁਲਾਈ ਤੋਂ ਸ਼ੁਰੂ ਕਰਦੇ ਹੋਏ ਏਜੰਸੀ ਨੇ ਕਿਹਾ ਕਿ ਇਹ ਕਾਨੂੰਨੀ ਚੇਤਾਵਨੀਆਂ ਜਾਰੀ ਕਰਨਾ ਸ਼ੁਰੂ ਕਰ ਦੇਵੇਗੀ ਤੇ ਸਾਰੇ ਕੋਵਿਡ ਉੱਨੀ ਪ੍ਰੋਗਰਾਮਾਂ ਜਿਵੇਂ ਕਿ ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ ਦੇ ਓਵਰ ਪੇਮੈਂਟਾਂ ਦੀ ਵਸੂਲੀ ਲਈ ਕਦਮ ਚੁੱਕਣੇ ਸ਼ੁਰੂ ਕਰ ਸਕਦੀ ਹੈ। ਕਾਰਵਾਈਆਂ ਦੇ ਵਿੱਚ ਤਨਖਾਹ ਜਾਂ ਬੈਂਕ ਖਾਤਿਆਂ ਤੋਂ ਭੁਗਤਾਨ ਲੈਣਾ ਸ਼ਾਮਿਲ ਹੋ ਸਕਦਾ ਹੈ। ਏਜੰਸੀ ਨੇ ਕਿਹਾ ਕਿ ਇਹ ਸਿਰਫ ਉਹਨਾਂ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰੇਗੀ ਜਿਨ੍ਹਾਂ ਨੇ ਜਵਾਬ ਨਹੀਂ ਕੀਤਾ ਤੇ ਨਾ ਜਿਨ੍ਹਾਂ ਕੋਲ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਹੋਣ ਦਾ ਪੱਕਾ ਇਰਾਦਾ ਹੈ। ਬੁਲਾਰੇ ਨੇ ਕਿਹਾ ਕਿ ਸਾਡਾ ਮੁੱਖ ਟੀਚਾ ਵਿਅਕਤੀਆਂ ਨੂੰ ਸਾਡੇ ਨਾਲ ਸੰਪਰਕ ਕਰਨ ਲਈ ਉਤਸ਼ਾਹਿਤ ਕਰਨਾ ਹੈ ਤਾਂ ਜੋ ਅਸੀਂ ਉਹਨਾਂ ਦੇ ਕਰਜ਼ੇ ਨੂੰ ਹੱਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਲੱਭਣ ਵਿੱਚ ਮਿਲ ਕੇ ਕੰਮ ਕਰ ਸਕੀਏ, ਹਰ ਕਿਸੇ ਲਈ ਇੱਕ ਨਿਰਪੱਖ ਤੇ ਪ੍ਰਬੰਧਨਯੋਗ ਪ੍ਰਕਿਰਿਆ ਨੂੰ ਯਕੀਨੀ ਬਣਾ ਸਕੀਏ। ਏਜੰਸੀ ਨੇ ਕਿਹਾ ਹੈ ਕਿ ਉਹ ਕੈਨੇਡੀਅਨਾਂ ਦੀ ਸਹਾਇਤਾ ਲਈ ਵਚਨਬੱਧ ਹੈ ਜੋ ਆਪਣੇ ਕਰਜ਼ੇ ਦੀ ਅਦਾਇਗੀ ਕਰਨ ਦੇ ਯੋਗ ਨਹੀਂ ਹਨ ਤੇ ਉਹਨਾਂ ਵਿਅਕਤੀਆਂ ਨੂੰ ਯੋਜਨਾ ਬਣਾਉਣ ਲਈ ਉਹਨਾਂ ਨਾਲ ਸੰਪਰਕ ਕਰਨ ਲਈ ਉਤਸ਼ਾਹਿਤ ਕੀਤਾ ਹੈ। ਮਹਾਮਾਰੀ ਰਾਹਤ ਭੁਗਤਾਨਾਂ ਦੇ ਰੋਲ ਆਊਟ ਵਿੱਚ ਵਿਅਕਤੀਆਂ ਤੇ ਕਾਰੋਬਾਰਾਂ ਨੂੰ ਇੱਕ ਤਨਖਾਹ ਪੇ ਨਾਓ ਆਸਕ ਬਾਅਦ ਦੇ ਆਧਾਰ ਦੇ ਉੱਤੇ ਡਾਲਰ ਦੋ ਸੌ ਬਿਲੀਅਨ ਤੋਂ ਵੱਧ ਦਾ ਭੁਗਤਾਨ ਕੀਤਾ ਗਿਆ। C R A ਨੇ ਉਦੋਂ ਤੋਂ ਫੈਸਲਾ ਕੀਤਾ ਕਿ ਬਹੁਤ ਸਾਰੇ ਲੋਕ ਭੁਗਤਾਨ ਲਈ ਅਯੋਗ ਹਨ ਤੇ ਪੈਸੇ ਵਾਪਸ ਲੈਣ ਲਈ ਕੰਮ ਕਰ ਰਹੇ ਨੇ। ਇਸ ਲਈ ਕਿਹਾ ਹੈ ਕਿ ਇਹ ਅਜੇ ਵੀ ਵਿਅਕਤੀਆਂ ਤੋਂ ਡਾਲਰ ਨੌਂ ਦਸ਼ਮਲਵ ਤਰਵੰਜਾ ਮਿਲੀਅਨ ਵਾਪਸ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦੇ ਵਿੱਚ ਸਰਬ ਤੋਂ ਡਾਲਰ ਪੰਜ ਦਸ਼ਮਲਵ ਇਕਤਾਲੀ ਬਿਲੀਅਨ C R B ਤੋਂ ਡਾਲਰ ਦੋ ਦਸ਼ਮਲਵ ਸਤਾਹਠ ਬਿਲੀਅਨ ਤੇ Canada recovery care giving benefit ਤੋਂ ਡਾਲਰ ਇੱਕ ਦਸ਼ਮਲਵ ਪੱਚੀ ਬਿਲੀਅਨ ਸ਼ਾਮਿਲ ਹੈ। ਏਜੰਸੀ ਨੇ ਮਈ ਦੋ ਹਜ਼ਾਰ ਬਾਈ ਦੇ ਵਿੱਚ ਸਵੈ ਇੱਛਿਤ ਭੁਗਤਾਨਾਂ ਨੂੰ ਉਤਸ਼ਾਹਿਤ ਕਰਨ ਵਾਲੇ ਪੱਤਰ ਭੇਜ ਕੇ ਅਯੋਗ ਸਮਝੇ ਗਏ ਭੁਗਤਾਨਾਂ ਨੂੰ ਮੁੜ ਪ੍ਰਾਪਤ ਕਰਨ ਲਈ ਯਤਨ ਸ਼ੁਰੂ ਕੀਤੇ। ਪਿਛਲੇ ਸਾਲ ਇਸਨੇ ਕਲੈਕਸ਼ਨ ਪੱਤਰ ਭੇਜੇ ਤੇ ਫੋਨ ਰਾਹੀਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਇਸ ਨੇ ਇੱਕ ਪ੍ਰਕਿਰਿਆ ਦੀ ਵਰਤੋਂ ਵੀ ਸ਼ੁਰੂ ਕੀਤੀ ਜਿਸ ਨੂੰ ਆਫਸੈਟਿੰਗ, ਜਿਸ ਦਾ ਮਤਲਬ ਹੈ ਕਿ ਇੱਕ ਆਪਣੇ ਆਪ ਟੈਕਸ ਰਿਫੰਡ ਤੇ ਕੁੱਲ ਲਾਭਾਂ ਤੋਂ ਪੈਸੇ ਦੀ ਵਰਤੋਂ ਸਰਕਾਰ ਨਾਲ ਕਿਸੇ ਵਿਅਕਤੀ ਦੇ ਕਰਜ਼ੇ ਦਾ ਨਿਪਟਾਰਾ ਕਰਨ ਲਈ ਕਰਦਾ ਹੈ। ਫੰਡਾਂ ਦੀ ਵਸੂਲੀ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਕਾਰਨ ਦਾਅਵੇਦਾਰਾਂ ਤੇ ਕੈਨੇਡਾ ਰੈਵਨਿਊ ਏਜੰਸੀ ਦਰਮਿਆਨ ਸੰਘੀ ਅਦਾਲਤ ਇੱਕ ਲੱਖ ਤੋਂ ਵੱਧ ਲੜਾਈਆਂ ਹੋਈਆਂ ਨੇ ਅਤੇ ਕਿਉਂਕਿ ਲੋਕ ਦੋਸ਼ਾਂ ਦਾ ਮੁਕਾਬਲਾ ਵੀ ਕਰਦੇ ਨੇ। ਗੈਰ ਵਾਜਬ ਸਮਝੇ ਗਏ ਮਹਾਮਾਰੀ ਹੈਂਡਆਊਟ ਦਾ ਵੱਡਾ ਹਿੱਸਾ ਕਾਰੋਬਾਰਾਂ ਨੂੰ ਗਿਆ ਹੈ, ਵਿਅਕਤੀਆਂ ਨੂੰ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।